ਅੱਜ ਤਰੀਕ ਹੈਗੀ ਹੈ ਜੀ ਛੱਬੀ ਮਈ ਦੋ ਹਜ਼ਾਰ ਪੱਚੀ। ਆਪਾਂ ਪਹਿਲੀ ਅਰਦਾਸ ਵਿੱਚ ਕੱਲ੍ਹ ਪੱਚੀ ਮਈ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਲਏ ਤੇ ਹੁਣ ਆਪਾਂ ਹੈਗੇ ਜੀ ਵਾਪਸੀ ਦੇ ਰਾਹਾਂ ਤੇ। ਆਪਾਂ ਹੈਗੇ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਸਵੇਰ ਦੇ ਵੱਜ ਗਏ ਨੇ ਜੀ ਛੇ। ਅੱਜ ਤੁਹਾਨੂੰ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਦੇ ਦਰਸ਼ਨ ਕਰਵਾਈਏ।
ਅੱਗੇ ਵਧੂਗੇ ਰੇਟ।
ਘੋੜੇ ਕੰਨੇ ਵੀ ਜੀ, ਘੋੜੇ ਥੱਲੇ ਕੇ ਲਈ।
ਸਤਿ ਸ਼੍ਰੀ ਅਕਾਲ।
ਫੇਰ ਹੁਣ ਵੇਖਾਂਗੇ ਬਾਅਦ ਚ ਕਰਮਾਂ ਚ।
ਅੱਜ ਤਰੀਕ ਹੈਗੀ ਹੈ ਜੀ ਛੱਬੀ ਮਈ ਦੋ ਹਜ਼ਾਰ ਪੱਚੀ ਤੇ ਯਾਤਰਾ ਆਰੰਭ ਹੋਈ ਸੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਕੱਲ, ਜਾਣੀ ਕਿ ਪੱਚੀ ਮਈ ਦੋ ਹਜ਼ਾਰ ਪੱਚੀ। ਆਪਾਂ ਪਹਿਲੀ ਅਰਦਾਸ ਵਿੱਚ ਸ਼ਾਮਲ ਹੋ ਕੇ ਯਾਤਰਾ ਕਰਕੇ ਆਏ ਹਾਂ ਜੀ ਤੇ ਹੁਣ ਆਪਾਂ ਹੈਗੇ ਆ ਵਾਪਸੀ ਦੇ ਰਾਹਾਂ ਤੇ। ਤੇ ਅੱਜ ਆਪਾਂ ਹੁਣ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਸਵੇਰ ਦੇ ਵੱਜ ਚੁੱਕੇ ਨੇ ਜੀ ਸਾਢੇ ਛੇ।
मनोकामना पूरी करना।
ਤੇ ਇਹ ਉਹ ਹੈਗੀ ਹੈ ਜੀ ਨੌਂ ਕਿਲੋਮੀਟਰ ਦੀ, ਨੌਂ ਕਿਲੋਮੀਟਰ ਦਾ ਰਸਤਾ ਜਿਹੜਾ ਆਪਾਂ ਪੈਦਲ ਤੇ ਤੈਅ ਕਰਨਾ। ਠੀਕ ਆ ਜੀ। ਆ ਗਿਆ ਜੀ ਉਹ ਹੈਲੀਪੈਡ ਜਿਹੜਾ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹ ਲੱਗੇ ਹੋਏ ਨੇ ਟੈਂਟ ਜਿਨ੍ਹਾਂ ਵਿੱਚ ਯਾਤਰੂ ਠਹਿਰ ਸਕਦੇ ਨੇ। ਇਹਨਾਂ ਦਾ ਵੀ ਇੱਕ ਰਾਤ ਦਾ ਕਿਰਾਇਆ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਰੁਪਈਏ ਤੱਕ ਆ। ਤੇ ਇਹ ਉਹ ਹੈਲੀਪੈਡ ਆ ਜੀ ਜਿਹੜਾ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਲਗਭਗ ਇੱਕ ਕਿਲੋਮੀਟਰ ਜਾਂ ਪੌਣਾ ਕਿਲੋਮੀਟਰ ਪਹਿਲਾਂ ਵਾ। ਤੇ ਇਹ ਚੱਲਦਾ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ ਤੇ ਸਵਾਰੀਆਂ ਇੱਥੇ ਤੱਕ ਆਉਂਦੀਆਂ ਨੇ ਵਾਇਆ ਹੈਲੀਕਾਪਟਰ। ਆ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਜਦੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਜਾਂਦੇ ਆ ਤਾਂ ਜਿਹੜਾ ਸੈਂਟਰ ਪੁਆਇੰਟ ਆ ਤੇ ਆਹ ਰਾਹ ਜਾਂਦਾ ਉਹ ਪੁਲ ਦੇ ਉੱਪਰ ਦੀ, ਤੇ ਆਹ ਵਾਲੀਆਂ ਪੌੜੀਆਂ ਜਾਂਦੀਆਂ ਨੇ ਪੁਲ ਦੇ ਥੱਲੇ 'ਚ ਹੀ। ਹਾਂਜੀ,
ਆਈ ਜਾਣਗੇ। ਚੱਕ ਯਾਰ ਫੋਨ ਚੱਕ।
ਤੇ ਇਹ ਆ ਜੀ ਉਹ ਪੁਲ, ਜਦੋਂ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਦੀ ਜਿਹੜੀ ਪੈਦਲ ਤੁਰ ਕੇ ਜਾਣ ਵਾਲਾ ਜਿਹੜਾ ਪੁਆਇੰਟ ਆ, ਜਾਂ ਗੁਰਦੁਆਰਾ ਗੋਬਿੰਦ ਧਾਮ ਤੋਂ ਲੈ ਕੇ ਗੁਰਦੁਆਰਾ ਗੋਬਿੰਦ ਘਾਟ ਤੱਕ ਨੌ ਦਸ ਕਿਲੋਮੀਟਰ ਦਾ, ਉਹਦੇ ਸੈਂਟਰ ਦੇ ਵਿੱਚ ਇਹ ਹੈਗਾ ਜੀ ਪੁਲ ਜਿਹੜਾ ਨਦੀ ਨੂੰ ਜੋੜਦਾ। ਇਹ ਦੋ ਪੁਲ ਨੇ, ਇਹ ਹੈਗਾ ਪੁਰਾਣਾ ਪੁਲ ਤੇ ਉਹ ਹੈਗਾ ਉੱਪਰ ਇੱਕ ਨਵਾਂ ਪੁਲ। ਹਾਂਜੀ ਹਾਂਜੀ। ਸਵੇਰ ਦੇ ਵੱਜ ਗਏ ਨੇ ਜੀ ਸਾਢੇ ਨੌ ਤੇ ਆਪਾਂ ਹੈਗੇ ਆ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਚੱਲੇ ਹੋਏ ਤੇ ਲਗਭਗ ਅੱਠ ਕਿਲੋਮੀਟਰ ਦਾ ਪੈਂਡਾ ਤੈਅ ਕਰ ਲਿਆ। ਜਿੱਥੇ ਜਾ ਕੇ ਘੋੜੇ ਰੁਕਦੇ ਨੇ ਜਾਂ ਜਿੱਥੋਂ ਕਹਿ ਲਈਏ ਵੀ ਟੈਕਸੀਆਂ ਚੱਲਦੀਆਂ ਨੇ, ਉਹ ਜਗ੍ਹਾ ਦਾ ਨਾਂ ਜੀ ਪੁੱਲਾਂ, ਤੇ ਪੁੱਲਾਂ ਰਹਿ ਗਿਆ ਇੱਥੋਂ ਇੱਕ ਕਿਲੋਮੀਟਰ।
ਸਾਡੇ ਪਿੰਡ ਦਾ ਵੀ, ਸਾਡੇ ਪਿੰਡ ਯਾਰ ਸਾਰੇ ਪਾ ਜ਼ਮੀਨ ਹੈਗੀ ਸਾਡੇ ਵਾਲਿਆਂ ਦਾ, ਸਾਡੀ ਵੀ ਪਈ ਹੈ ਪਿੰਡ।
ਗਰਮਾ ਗਰਮ ਪਰੌਂਠੇ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ। ਗਰਮਾ ਗਰਮ ਪਰੌਂਠੇ ਨਾਲ ਨਿੰਬੂ ਪਾਣੀ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਗਰਮਾ ਗਰਮ ਪਰੌਂਠਾ ਨਿੰਬੂ ਪਾਣੀ।
ਕੰਮ ਖਤਰੇ ਵਾਲਾ।
ਪੁਲਨਾ ਰਹਿ ਗਿਆ ਜੀ ਇੱਥੋਂ ਇੱਕ ਕਿਲੋਮੀਟਰ ਤੇ ਉੱਥੇ ਤੱਕ ਘੋੜੇ ਵਗੈਰਾ ਜਾਂਦੇ ਨੇ ਤੇ ਉੱਥੋਂ ਫਿਰ ਟੈਕਸੀਆਂ ਜਾਂਦੀਆਂ ਨੇ ਤੇ ਉੱਥੋਂ ਹੈਗਾ ਪੁਲਨਾ ਤੋਂ ਗੁਰਦੁਆਰਾ ਗੁਰੂ ਗੋਬਿੰਦ ਘਾਟ ਚਾਰ ਕਿਲੋਮੀਟਰ।
ਤੇ ਉਹ ਸਾਹਮਣੇ ਉਹ ਪੁਆਇੰਟ ਆ ਜੀ ਜਿੱਥੇ ਘੋੜੇ ਵਗੈਰਾ ਰੁਕਦੇ ਨੇ ਤੇ ਟੈਕਸੀਆਂ ਚੱਲਦੀਆਂ ਨੇ। ਇੱਥੋਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਹੈਗਾ ਜੀ ਚਾਰ ਕਿਲੋਮੀਟਰ। ਤੇ ਇਸ ਜਗ੍ਹਾ ਦਾ ਨਾਂ ਜੀ ਪੁਲਨਾ। ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਨੌਂ ਕਿਲੋਮੀਟਰ ਦੀ ਉਤਰਾਈ ਆ ਕੇ ਆਪਾਂ ਇਹ ਜਗ੍ਹਾ ਆਉਂਦੀ ਆ। ਇੱਥੇ ਘੋੜੇ ਰੁਕਦੇ ਨੇ ਤੇ ਇੱਥੋਂ ਟੈਕਸੀਆਂ ਚੱਲਦੀਆਂ ਨੇ। ਟੈਕਸੀ ਦਾ ਕਿਰਾਇਆ ਹੈਗਾ ਜੀ ਇੱਥੋਂ ਪੰਜਾਹ ਰੁਪਏ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੱਕ। ਰਸਤਾ ਹੈਗਾ ਚਾਰ ਕਿਲੋਮੀਟਰ।
ਮੈਂ ਤਾਂ ਡੰਡਾ ਸਾਲਾ ਘਰੇ ਲੈ ਕੇ ਜਾਣਾ। ਪਤਾ ਕਿਉਂ? ਘਰਦਿਆਂ ਨੇ ਕਹਿਣਾ ਇਹ ਯਾਤਰਾ ਕਰਕੇ ਆਇਆ ਡੰਡਾ ਉੱਪਰ ਤੱਕ। ਉਹ ਅੱਜ ਦੇ ਪਿੰਡ ਲੈ ਕੇ ਜਾਣਾ, ਦਸ ਦਸ ਰੁਪਏ ਮੱਥਾ ਟੇਕੋ ਸਾਲੀ ਨੂੰ। ਇਹਨੇ ਡੰਡਾ ਲੈ ਕੇ ਜਾਣਾ, ਮੈਂ ਮੈਂ ਲੈ ਕੇ ਜਾਣਾ।
ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਦਿਨ ਦੇ ਵੱਜ ਗਏ ਨੇ ਜੀ ਸਾਢੇ ਗਿਆਰਾਂ ਤੇ ਤਰੀਕ ਹੈਗੀ ਅੱਜ ਛੱਬੀ ਮਈ ਦੋ ਹਜ਼ਾਰ ਪੱਚੀ। ਆਪਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਵਾਪਸ ਵਾਪਸੀ ਦੇ ਰਾਹ ਤੇ ਆ ਜੀ ਤੇ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਤੇ ਆਹ ਹੈਗਾ ਜੀ ਨਵਾਂ ਪੁਲ ਜਿਹੜਾ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ ਨਦੀ ਕ੍ਰਾਸ ਕਰਕੇ ਜੋੜਦਾ ਜੀ। ਅੱਗੇ ਰਸਤਾ ਇਹ ਫਿਰ ਜਾਂਦਾ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਨੂੰ।
ਤੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ।
ਮੈਂ ਆਪਾਂ ਬਾਅਦ ਵਿੱਚ ਮਿਲ ਗਏ, ਆਪਾਂ ਉੱਥੇ ਜਿਸ ਤੇਰੇ ਕਿੱਥੇ ਆ, ਪੰਦਰਾਂ ਵੀਹ ਮਿੰਟ ਸੀ ਉੱਥੇ ਆ ਜੀ ਤੇ ਬੈਗ ਕੱਢ ਦੇਣ।
ਓਕੇ। ਗਠੜੀ ਘਰ ਕੋਲੇ, ਗਠੜੀ ਘਰ ਕੋਲੇ, ਗਠੜੀ ਘਰ।
ਪੰਦਰਾਂ ਵੀਹ ਮਿੰਟ ਸੀ ਆ ਜਦੋਂ ਮੈਂ ਜਿੱਥੇ ਮਰਜ਼ੀ ਆ।
ਠੀਕ ਹੈ।
ਹਾਂ, ਤੂੰ ਦੇ ਚੱਲ।
ਇਹ ਵੀ ਸਹੀ ਹੈ ਯਾਰ।
ਮੈਂ ਤਾਂ ਚੈੱਕ ਕਰਕੇ ਲਾ ਦੂੰਗਾ।
ਭੈਣ ਸਾਹ ਲੈ ਤੇਰੀ। ਆਹੋ, ਗੱਡੀ ਵਾਲਾ ਕਹਿੰਦਾ ਪੰਜ ਮਿੰਟ, ਫੇਰ ਹੌਰਨ ਤੇ ਹੌਰਨ ਮਾਰੀ ਜਾਂਦੇ।
ਤੈਨੂੰ ਬੁਲਾ ਰਹੇ ਆ।
ਆਪਾਂ ਗੋਆ ਜਾਣਾ।
ਸਤਿ ਸ਼੍ਰੀ ਅਕਾਲ।